ਜਗਰੂਪ ਸਿੰਘ ਸੇਖਵਾਂ ਦੇ ਵੱਲੋਂ ਧਾਰੀਵਾਲ ਪੀਰ ਦੀ ਸੈਨ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ। ਇਹ ਨੀਂਹ ਪੱਥਰ ਪੁਰਾਣਾ ਧਾਰੀਵਾਲ ਨੇੜੇ ਸੇਵਾ ਕੇਂਦਰ ਵਿਖੇ ਰੱਖਿਆ ਗਿਆ। ਜਗਰੂਪ ਸਿੰਘ ਸੇਖਵਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਆਖਿਆ ਕਿ ਇਸ ਸੜਕ ਦਾ ਉਦਘਾਟਨ ਕੀਤਾ ਗਿਆ ਹੈ, ਜੋ ਤਿੱਬੜ ਤੱਕ ਜਾਂਦੀ ਹੈ ਅਤੇ ਇਸ ਦੀ ਮੇਨਟੇਨ ਵੀ ਜੇ 5 ਸਾਲ ਦੇ ਵਿੱਚ ਖਰਾਬ ਹੁੰਦੀ ਹੈ ਤਾਂ ਉਹ ਵੀ ਠੇਕੇਦਾਰ ਵੱਲੋਂ ਕੀਤੀ ਜਾਵੇਗੀ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਅਤੇ ਧਾਰੀਵਾਲ ਸ਼ਹਿਰ ਦੇ ਮੋਹਤਬਰ ਲੋਕ ਵੀ ਹਾਜ਼ਰ ਸਨ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਅੱਜ ਧਾਰੀਵਾਲ ਬਲਾਕ ਦੀਆਂ ਜਿਹੜੀਆਂ ਟੁੱਟੀਆਂ ਸੜਕਾਂ ਸੀ, ਉਹਨਾਂ ਦੀ ਅੱਜ ਮੁਰੰਮਤ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਧਾਰੀਵਾਲ ਨਗਰ ਤੋਂ ਵਾਇਆ ਪੀਰਤੀ ਸੈਨ ਤਿੱਬੜ ਤੱਕ ਜਿਹੜੀ ਰੋਡ ਹੈ, ਤਕਰੀਬਨ 14 ਕਿਲੋਮੀਟਰ ਇਹਦੀ ਲੈਂਥ ਆ ਔਰ ਤਕਰੀਬਨ 2 ਕਰੋੜ ਤੇ 8 ਲੱਖ ਰੁਪਏ ਦੀ ਲਾਗਤ ਨਾਲ ਇਹਦੀ ਰਿਪੇਅਰ ਕੀਤੀ ਜਾਏਗੀ ਔਰ ਇਹਦੇ ਨਾਲ ਨਾਲ 5 ਸਾਲ ਦਾ ਮੇਨਟੇਨੈਂਸ ਦਾ ਵੀ ਕੰਟਰੈਕਟ ਜਿਹੜਾ ਵਾ, ਉਹ ਵੀ ਨਾਲ ਹੀ ਇਸ ਟੈਂਡਰ ਦੇ ਵਿੱਚ ਆ, ਤਾਂ ਕਿ ਜੇ ਕੋਈ ਰੋਡ ਖਰਾਬ ਵੀ ਹੁੰਦੀ ਆ ਵਿਦਇਨ ਟਾਈਮ ਲਿਮਿਟ, ਤਾਂ ਉਹਦੀ ਰਿਪੇਅਰ ਵੀ ਜਿਹੜੀ ਕਰਨੀ ਆ, ਉਹ ਠੇਕੇਦਾਰ ਦੀ, ਜਿਹਨੇ ਕੰਮ ਰੋਡ ਦਾ ਕੀਤਾ, ਉਹਦੀ ਜ਼ਿੰਮੇਵਾਰੀ ਹੋਊਗੀ। ਇਹਦੇ ਨਾਲ ਨਾਲ ਇਸ ਤੋਂ ਬਾਅਦ ਅਸੀਂ ਸੁਜਾਨਪੁਰ ਪਿੰਡ, ਜਿਹੜੀ ਖੁੰਡੇ ਰੋਡ ਤੋਂ ਸੁਜਾਨਪੁਰ ਪਿੰਡ ਨੂੰ ਜਾਂਦੀ ਆ, ਉਹਦੀ ਰੋਡ ਦਾ ਵੀ ਅੱਜ ਅਸੀਂ ਜਿਹੜਾ ਵਾ ਰਿਪੇਅਰ ਦਾ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਔਰ ਆਉਣ ਵਾਲੇ ਸਮੇਂ 'ਚ ਧਾਰੀਵਾਲ ਬਲਾਕ ਦੀਆਂ ਜਿੰਨੀਆਂ ਵੀ ਪ੍ਰਮੁੱਖ ਸੜਕਾਂ ਨੇ, ਧਾਰੀਵਾਲ ਮਾਰਕੀਟ ਕਮੇਟੀ 'ਚ ਆਉਂਦੀਆਂ, ਇੱਕ ਇੱਕ ਕਰਕੇ ਅਸੀਂ ਸਾਰੀਆਂ ਹੀ ਸੜਕਾਂ ਦੇ ਤਕਰੀਬਨ 15-16 ਸੜਕਾਂ ਜਿਹੜੀਆਂ ਮਨਜ਼ੂਰ ਹੋਈਆਂ ਨੇ ਔਰ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਅਸੀਂ ਇਹਨਾਂ ਸਾਰੀਆਂ ਸੜਕਾਂ ਦਾ ਕੰਮ ਜਿਹੜਾ ਸ਼ੁਰੂ ਕੀਤਾ ਜਾਊਗਾ। ਜਿਹੜੀ ਡਡਵਾਂ ਰੋਡ ਆ, ਉਹਦਾ ਵੀ ਕੰਮ ਜਿਹੜਾ ਵਾ ਉਹ ਤੇਜ਼ੀ ਦੇ ਨਾਲ ਜਿਹੜਾ ਵਾ ਕੀਤਾ ਜਾਊਗਾ। ਪਿੱਛੇ 2-3 ਮਹੀਨੇ ਜਿਹੜਾ ਵਾ ਬਾਰਿਸ਼ਾਂ ਦਾ ਬਹੁਤ ਜ਼ਿਆਦਾ ਪ੍ਰਕੋਪ ਰਿਹਾ, ਜਿਹਦੇ ਕਰਕੇ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਬੜੀ ਬੁਰੀ ਤਰ੍ਹਾਂ ਅਫੈਕਟ ਹੋਏ ਆ। ਪਰ ਹੁਣ ਪ੍ਰਮਾਤਮਾ ਦੀ ਕਿਰਪਾ ਵਾ, ਪਿਛਲੇ 5-7 ਦਿਨ ਤੋਂ ਜਿਹੜਾ ਮੌਸਮ 'ਚ ਜਿਹੜਾ ਵਾ ਉਹ ਸੁਧਾਰ ਆ ਗਿਆ ਔਰ ਮੌਨਸੂਨ ਜਿਹੜਾ ਵਾ ਤਕਰੀਬਨ ਠੱਲ ਗਿਆ ਵਾ। ਸੋ ਹੁਣ ਰਿਪੇਅਰ ਦੇ ਕੰਮਾਂ 'ਚ, ਡਿਵੈਲਪਮੈਂਟ ਦੇ ਕੰਮਾਂ 'ਚ ਜਿਹੜੀ ਆ ਉਹ ਪੂਰੀ ਤੇਜ਼ੀ ਜਿਹੜੀ ਆ, ਪੂਰੀ ਮੁਸਤੈਦੀ ਦੇ ਨਾਲ ਸਾਰੇ ਕੰਮ ਕਰਵਾਏ ਜਾਣਗੇ। ਹਿੰਦੁਸਤਾਨ 'ਚ ਇਹ ਪਹਿਲ ਕੀਤੀ ਆ, ਪਹਿਲੀ ਸਟੇਟ ਆ ਜਿਹਦੀ 10 ਲੱਖ ਦੀ ਹਰ ਪਰਿਵਾਰ ਦੀ ਜਿਹੜੀ ਆ ਹੈਲਥ ਇੰਸ਼ੋਰੈਂਸ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਆ। ਪਹਿਲੋਂ ਵੀ ਬੜੇ ਅੱਛੇ ਮੁਹੱਲਾ ਕਲੀਨਿਕ ਸਾਰੇ ਸਟੇਟ 'ਚ ਤਕਰੀਬਨ 1000 ਦੇ ਕਰੀਬ ਹੀ ਹੋ ਚੱਲੇ ਆ ਹੁਣ ਤੇ, ਉਹ ਖੋਲ੍ਹੇ ਗਏ ਆ। ਉਹਨਾਂ 'ਚ ਫ੍ਰੀ ਦਵਾਈਆਂ, ਫ੍ਰੀ ਸਾਰਾ ਫਸਟ ਏਡ ਦਾ ਕੰਮ ਹੁੰਦਾ। ਔਰ ਅੱਜ ਜਿਹੜੀ ਇਹ ਬੜੀ ਫਲੈਗਸ਼ਿਪ ਸਕੀਮ ਜਿਹੜੀ ਆ ਸਾਡੇ ਮਾਨ ਸਾਹਿਬ ਨੇ ਸ਼ੁਰੂ ਕੀਤੀ ਆ। ਇਹਦੇ ਨਾਲ ਗਰੀਬ ਲੋਕਾਂ ਨੂੰ ਖਾਸ ਕਰਕੇ ਇਲਾਜ ਕਰਾਉਣ 'ਚ, ਕਿਉਂਕਿ ਇਲਾਜ ਬਹੁਤ, ਡਾਕਟਰੀ ਇਲਾਜ ਮਹਿੰਗੇ ਨੇ, ਸੋ 10 ਲੱਖ ਦਾ ਕਵਰ ਦੇਣਾ ਜਿਹੜਾ ਵਾ, ਇਹ ਬਹੁਤ ਵੱਡਾ ਬੈਨੀਫਿਟ ਜਿਹੜਾ ਵਾ ਉਹ ਗਰੀਬ ਲੋਕਾਂ ਨੂੰ ਜਿਹੜਾ ਇਹਦਾ ਮਿਲੇਗਾ। ਜਾਂ ਧਾਰੀਵਾਲ ਏਰੀਆ ਤੇ ਬਚਿਆ ਰਿਹਾ, ਪਰ ਫਿਰ ਵੀ ਜਿਹੜਾ ਜ਼ਿਲ੍ਹਾ ਵਾ, ਚਾਹੇ ਉਹ ਦੀਨਾਨਗਰ ਹਲਕਾ ਹੋਵੇ, ਗੁਰਦਾਸਪੁਰ ਦੇ ਕੁਝ ਪਿੰਡ ਹੋਣ, ਡੇਰਾ ਬਾਬਾ ਨਾਨਕ, ਕਲਾਨੌਰ, ਫਿਰ ਗਾਂਹ ਰਮਦਾਸ, ਅਜਨਾਲੇ ਤੱਕ ਜਿਹੜਾ ਵਾ ਰਾਜਾ ਸਾਂਸੀ ਹਲਕੇ 'ਚ, ਇਹਨਾਂ 'ਚ ਕਾਫੀ ਨੁਕਸਾਨ ਹੋਇਆ ਵਾ ਔਰ ਉਹਦੇ ਲਈ ਸਰਕਾਰ ਜਿਹੜਾ ਵਾ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰ ਰਹੀ ਆ। ਜਿਹੜੇ ਘਰ ਜਿਹੜੇ ਢਹਿ ਗਏ ਆ ਜਾਂ ਨੁਕਸਾਨੇ ਗਏ ਆ, ਉਹਨਾਂ ਦੀਆਂ ਜਿਹੜੀਆਂ ਸਰਵੇ ਚੱਲ ਰਹੇ ਆ। 3 ਦਿਨ ਦੀ ਡੈਡਲਾਈਨ, ਮੇਰੀ ਕੱਲ੍ਹ ਹੀ ਡੀਸੀ ਸਾਹਿਬ ਨਾਲ ਗੱਲ ਹੋਈ ਸੀ, 2-3 ਦਿਨ ਦੀ ਡੈਡਲਾਈਨ ਦੇ ਦਿੱਤੀ ਗਈ ਆ। ਪਿੰਡਾਂ ਦੇ ਵਿੱਚ ਪੰਚਾਇਤ ਸੈਕਟਰੀ, ਨਰੇਗਾ ਦੇ ਸੈਕਟਰੀ, ਪਟਵਾਰੀ, ਸਾਰੇ ਮਹਿਕਮਿਆਂ ਦੇ ਅਫਸਰ, ਵੱਖ-ਵੱਖ ਡਿਊਟੀਆਂ ਲੱਗੀਆਂ ਨੇ। ਉਹ ਪਿੰਡ-ਪਿੰਡ ਜਾ ਕੇ ਸਰਵੇ ਕਰਕੇ ਵਿਦਇਨ 3 ਡੇਜ਼ ਰਿਪੋਰਟ ਜਿਹੜੀ ਆ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਭੇਜ ਰਹੇ ਆ ਔਰ ਫਿਰ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਆ ਸਰਕਾਰ ਕੋਲੋਂ ਜਿਹੜੀ ਆ ਉਹ ਰਿਪੋਰਟ ਭੇਜਣਗੇ ਔਰ ਜਲਦੀ ਮੁਆਵਜ਼ਾ ਜਿਹੜਾ ਵਾ। ਇਸੇ ਤਰ੍ਹਾਂ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਖਰਾਬ ਹੋਈਆਂ ਨੇ, ਖੇਤ ਖਰਾਬ ਹੋਏ ਨੇ, ਉਹਦਾ ਵੀ ਇਸੇ ਤਰ੍ਹਾਂ ਸਰਵੇ ਚੱਲ ਰਿਹਾ। ਉਹ ਪੰਜਾਬ ਸਰਕਾਰ ਕੋਲ ਭੇਜਿਆ ਜਾਊਗਾ ਮਾਨ ਸਾਹਿਬ ਨੂੰ ਔਰ ਫਿਰ ਉਹਦਾ ਮੁਆਵਜ਼ਾ ਜਿਹੜਾ ਉਹ ਵੀ ਦਿੱਤਾ ਜਾਊਗਾ, ਕਿਉਂਕਿ ਮੁਆਵਜ਼ੇ ਘੱਟ ਸੀਗੇ, ਉਹਦੇ ਲਈ ਸਪੈਸ਼ਲ ਸੈਸ਼ਨ ਜਿਹੜਾ ਵਾ ਉਹ ਵੀ ਸੀਐਮ ਸਾਹਿਬ ਨੇ ਵਿਧਾਨ ਸਭਾ ਦਾ 3 ਦਿਨ ਦਾ ਬੁਲਾ ਲਿਆ ਵਾ। ਉਹ ਵੀ ਪ੍ਰਮੁੱਖ ਸਿਰਫ ਹੜ੍ਹਾਂ ਨੂੰ ਮੁੱਖ ਰੱਖ ਕੇ ਬੁਲਾਇਆ ਗਿਆ ਔਰ ਉਹਦੇ ਵਿੱਚ ਵੀ ਬੜੀਆਂ ਬੜੀਆਂ ਵੱਡੀਆਂ ਰਿਆਇਤਾਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਣਗੀਆਂ। ਬਹੁਤ ਵਧੀਆ ਐਗਜ਼ੈਂਪਲਰੀ, ਇਕੱਲੇ ਮਨਕੀਰਤ ਔਲਖ ਨਹੀਂ, ਬਹੁਤ ਸਾਰੀਆਂ ਐਨਜੀਓ, ਬੜੇ ਹੋਰ ਫਿਲਮ ਸਿਤਾਰੇ, ਬੜੇ ਸੋਸ਼ਲ ਜਿਹੜੇ ਸਰਵਿਸ ਕਰਦੇ ਆ ਲੋਕ, ਹਰ ਬੰਦੇ ਨੇ ਆਪੋ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾਈ ਆ। ਈਵਨ ਪਿੰਡਾਂ ਦੇ ਵਿੱਚ ਜਿਹੜੇ ਆਮ ਕਿਸਾਨ ਵੀ ਸੀ, ਉਹ ਵੀ ਜਿੰਨੀ ਉਹਨਾਂ ਦੀ ਪਹੁੰਚ ਸੀ, ਜਿੰਨੀ ਉਹਨਾਂ ਦੀ ਸਮਰੱਥਾ ਸੀਗੀ, ਟਰਾਲੀਆਂ ਲੈ ਕੇ, ਗੱਡੀਆਂ ਦੇ ਵਿੱਚ ਹਜ਼ਾਰਾਂ ਹੀ ਲੋਕਾਂ ਨੇ ਜਿਹੜੀ ਆ ਮਦਦ ਕੀਤੀ ਆ। ਦੂਜੀਆਂ ਸਟੇਟਾਂ ਤੋਂ ਸਾਨੂੰ ਬਹੁਤ ਵੱਡੀ ਮਦਦ, ਹਰਿਆਣੇ ਤੋਂ, ਯੂਪੀ ਤੋਂ, ਰਾਜਸਥਾਨ ਤੋਂ, ਈਵਨ ਜੰਮੂ ਏਰੀਏ ਤੋਂ ਵੀ ਲੋਕਾਂ ਨੇ ਬਹੁਤ ਮਦਦ ਕੀਤੀ ਆ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇਹ ਸਾਰੀ ਸਾਡੇ ਮਨੁੱਖਤਾ ਦੇ ਲਈ ਇੱਕ ਪੰਜਾਬ ਦੇ ਹੜ੍ਹ ਇੱਕ ਮਿਸਾਲ ਬਣੇ ਆ ਕਿ ਲੋਕ ਇੱਕ ਦੂਜੇ ਦੇ ਕੰਮ ਕਿੱਦਾਂ ਆਉਂਦੇ ਆ, ਇੱਕ ਦੂਜੇ ਦੀ ਮਦਦ ਕਿੱਦਾਂ ਕੀਤੀ ਜਾਂਦੀ ਹੈ, ਦੁਨੀਆ 'ਚ ਮਿਸਾਲ ਪੈਦਾ ਹੋਈ।